ਗੌੜੀ ਬੈਰਾਗਣ ਮਹੱਲਾ ਚੌਥਾ। ਹਮਰੈ ਮਨ ਚਿਤ ਹਰ ਆਸ ਨਿਤ,
ਸਾਡੇ ਮਨ ਵਿੱਚ ਇਹ ਚੇਤਨ ਪਰਮੇਸ਼ਰ, ਮਨ ਦੀ ਚਿਤਵਣੀ ਵਿੱਚ ਇਹ ਆਸ਼ਾ ਲੱਗੀ ਰਹਿੰਦੀ ਹਮੇਸ਼ਾ ਲਈ।
ਕਿਉ ਦੇਖਾ ਹਰ ਦਰਸ ਤੁਮਾਰਾ।
ਇਹ ਅਕਾਲ ਪੁਰਖ ਵਾਹਿਗੁਰੂ ਆਪ ਕਾ ਦਰਸ਼ਨ ਕਿਸ ਪ੍ਰਕਾਰ ਅਸੀਂ ਵੇਖੀਏ? ਇਹ ਮਨ ਦੇ ਚਿਤਵਣੀ 'ਚ ਰਾਤ ਦਿਨ ਆਸ ਲੱਗੀ ਰਹਿੰਦੀ ਹਰ ਵਕਤ।
ਜਿਨ ਪ੍ਰੀਤ ਲਾਈ ਸੋ ਜਾਣਤਾ,
ਜਿਨ੍ਹਾਂ ਨੇ ਪ੍ਰੀਤ ਲਾਈ ਉਹ ਗੁਰਮੁਖ ਜਾਣਦੇ ਹੈ। ਜਿਨ੍ਹਾਂ ਗੁਰਾਂ ਨੇ ਸਿੱਖਾਂ ਦੇ ਅੰਦਰ ਪ੍ਰੀਤ ਲਾਈ ਉਹ ਗੁਰੂ ਸਾਹਿਬ ਜਾਣਦੇ ਹੈ। ਜਿਸ ਵਾਹਿਗੁਰੂ ਨੇ ਆਪ ਦੀ ਪ੍ਰੀਤ ਲਾਈ ਹੈ ਉਹ ਵਾਹਿਗੁਰੂ ਆਪ ਜਾਣਦਾ ਹੈ। ਜਿਹਨ ਵਾਹਿਗੁਰੂ ਨਾਲ ਪ੍ਰੀਤੀ ਲਾਈ ਉਹ ਗੁਰਮੁਖ ਜਾਣਦਾ ਹੈ।
ਹਮਰੈ ਮਨ ਚਿਤ ਹਰ ਬਹੁਤ ਪਿਆਰਾ।
ਸਾਡੇ ਮਨ 'ਚ ਵੀ ਚਿੱਤ ਵਿੱਚ ਵੀ ਅਤਿਅੰਤ ਹੀ ਹਰੀ ਬੇਅੰਤ ਪਿਆਰਾ ਹੈ ਸਾਰੀ ਦੁਨੀਆ ਨਾਲੋਂ। ਜਿਵੇਂ ਕੋਈ ਨਾਮਦੇਵ ਜੀ ਨੇ ਕਿਹਾ, ਸਗਲ ਭਵਨ ਤੇਰੇ ਨਾਮ ਬਾਲਹਾ, ਕਿਉ ਨਾਮੇ ਮਨ ਬੀਠਲਾ। ਜਿੰਨਾ ਸਾਰੀ ਦੁਨੀਆ ਨੂੰ ਤੇਰਾ ਨਾਮ ਪਿਆਰਾ ਹੈ, ਇਹਨਾਂ ਨਾਮਦੇਵ ਜੀ ਕਹਿੰਦੇ ਮੈਨੂੰ ਇਕੱਲੇ ਨੂੰ ਪਿਆਰਾ ਹੈ ਸੱਚੇ ਪਾਤਸ਼ਾਹ। ਜਿਉਂ ਸਾਡੇ ਮਨ ਦੀ ਚਿਤਵਣੀ ਵਿੱਚ ਹਰੀ ਬਹੁਤ ਅਤਿਅੰਤ ਪਿਆਰ ਹੈ, ਪਿਆਰਾ ਹੈ ਤੂੰ।
ਹਉ ਕੁਰਬਾਨੀ ਗੁਰ ਆਪਣੇ,
ਅਸੀਂ ਆਪਣੇ ਸਤਿਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ ਸਾਹਿਬ ਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ,
ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ।
ਜਿਨ੍ਹਾਂ ਨੇ ਮੇਰਾ ਸ਼ਿਰੋਮਣੀ ਜਗਤ ਨੂੰ ਰਚਣ ਵਾਲਾ ਪਰਮੇਸ਼ਰ ਜੋ ਕਈਆਂ ਜਨਮਾਂ ਦਾ ਵਿਛੜਿਆ ਸੀ, ਮੇਲ ਤੇ ਕਿਰਪਾ ਦ੍ਰਿਸ਼ਟੀ ਕਰ ਲਈ ਹੈ।
ਮੇਰੇ RAM ਹਮ ਪਾਪੀ, ਸ਼ਰਨ ਪਰੇ ਹਰ ਦੁਆਰ।
ਰਾਮ ਇੱਥੇ ਭਾਈ ਦਾ ਵਾਚਕ ਕਰਨਾ, ਹੇ ਮੇਰੇ ਭਾਈ ਰਾਮ ਦੇ ਪਿਆਰਿਓ, ਅਸੀਂ ਸੀਤਾ ਪਾਪੀ ਹਰੀ ਦੇ ਦੁਆਰੇ ਦੀ ਸ਼ਰਨ ਪਏ ਹਾਂ ਗੁਰੂ ਕੀ ਸੰਗਤ ਦੀ।
ਮਤ ਨਿਰਗੁਣ ਹਮ ਮੇਲੈ ਕਬਹੂ,
ਸਾਡੇ ਅੰਦਰ ਇੱਛਾ ਸੀ ਮਤਾਂ ਅਸੀਂ ਨਿਰਗੁਣ ਆ ਰਹਾ, ਸਾਡੇ 'ਚ ਗੁਣ ਤਾਂ ਕੋਈ ਨਹੀਂ ਹੈ, ਸਾਨੂੰ ਮੇਲ ਹੀ ਲਵੇ ਕਦੇ ਕਿਰਪਾ ਕਰਕੇ। ਕਈ ਪਾਠੀ ਮੈਲੇ ਪੜ ਜਾਂਦੇ, ਮੈਲੇ ਨਹੀਂ ਪੜਨਾ। ਮਨ ਨਿਰਗੁਣ ਹਮ ਮੇਲਾ, ਮਤਾਂ ਸਾਨੂੰ ਨਿਰਗੁਣਾਂ ਨੂੰ ਗਰੀਬਾਂ ਨੂੰ ਕਿਤੇ ਮੇਲ ਹੀ ਲਵੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰੇ।
ਆਪਣੀ ਕਿਰਪਾ ਧਾਰ।
ਆਪ ਦੀ ਕਿਰਪਾ ਦ੍ਰਿਸ਼ਟੀ ਧਾਰ ਕਰਕੇ।
ਰਹਾਉ ਹਮਰੇ ਅਵਗੁਣ ਬਹੁਤ ਬਹੁਤ ਹੈ,
ਇਹ ਮਹਾਰਾਜ ਸਾਡੇ ਇੱਕ ਜਨਮ ਦੇ ਔਗਣ ਬਹੁਤ ਹੈ ਤੇ ਜਨਮਾਂ ਜਨਮਾਂਤਰਾਂ ਦੀ ਗਿਣਤੀ ਨਹੀਂ ਕੀ। ਬੇਅੰਤੀ ਮਹਾਰਾਜ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਔਗਣ ਹਮਾਰੇ ਬਹੁਤ ਹੀ ਬਹੁਤ ਜਨਮਾਂ ਜਨਮਾਂ ਦੇ ਸਾਡੇ ਅੰਦਰ ਔਗਣ ਹਨ ਮਹਾਰਾਜ, ਗਿਣੇ ਨਹੀਂ ਜਾਂਦੇ ਉਹ।
ਬਹੁ ਬਾਰ ਬਾਰ ਹਰ ਗਣਤ ਨਾ ਆਵੈ।
ਬਹੁਤ ਵਾਰੀ ਵਾਰੀ ਹਰੇਕ ਜਨਮ ਜਨਮ ਵਿੱਚ ਅਸੀਂ ਔਗਣ ਕਰਦੇ ਆਏ ਹਾਂ।
ਹਰੇਕ ਬਾਲ ਬਾਲ ਰੋਮ ਰੋਮ ਸਾਡਾ ਬਿੰਨਿਆ ਪਿਆ ਮਹਾਰਾਜ। ਬਾਰ ਬਾਰ ਦਿਨ ਦਿਨ ਅਸੀਂ ਮਹਾਰਾਜ ਜੀ ਔਗਣ ਕਰਦੇ ਹਾਂ। ਬਾਰ ਜਿਸ ਪ੍ਰਕਾਰ ਬਾਲਣ ਵਾਲਾ ਪਾਣੀ ਸਾੜਿਆ ਹੁੰਦਾ, ਇਸ ਪ੍ਰਕਾਰ ਦੇ ਮਹਾਰਾਜ ਸਾਨੂੰ ਇਹ ਔਗਣ ਬਾਲ ਰਹੇ ਹੈ। ਬਾਲ ਅਗਨੀ ਦੀ ਨਿਆਈ ਮਹਾਰਾਜ ਬਾਲ ਰਹੇ ਔਗਣ, ਰੋਮ ਰੋਮ ਸਾਡੇ ਬਿੰਨੇ ਪਏ ਹੈ। ਹਰੀ ਗਿਣਤੀ ਨਹੀਂ ਆਉਂਦੀ ਉਹਦੇ ਸਾਡੇ ਔਗਣਾਂ ਦੀ, ਇੰਨੇ ਔਗਣ ਹਨ। ਫਿਰ ਵੀ ਬਾਰ-ਬਾਰ ਔਗਣ ਕਰਦੇ ਰਹਿੰਦੇ ਬਹੁਤੇ, ਗਿਣਤੀ ਨਹੀਂ ਆਉਂਦੀ ਹੈ।
ਤੂੰ ਗੁਣਵੰਤਾ ਹਰ ਹਰ ਦਇਆਲ,
ਇਹ ਮਹਾਰਾਜ ਤੂੰ ਗੁਣਵੰਤਾ ਉਪਕਾਰੀ ਹੈ, ਗੁਣ ਕਰਨ ਵਾਲਾ ਹੈ, ਉਪਕਾਰ ਕਰਨ ਵਾਲਾ ਹੈ। ਇਹ ਹਰ ਹਰ ਪਰਮੇਸ਼ਰ ਦਇਆ ਦਾ ਘਰ ਹੈ ਤੂੰ।
ਹਰ ਆਪੇ ਬਖਸ਼ ਲਹਿ ਹਰ ਭਾਵੈ।
ਜੇ ਕਰਤਾਰ ਤੈਨੂੰ ਭਾ ਜਾਵੇ, ਅਸੀਂ ਔਗਣਾਂ ਵਾਲੇ ਹਾਂ, ਤੋ ਤੂੰ ਕਿਰਪਾ ਕੇ ਹਮਸਰ ਦੀਨ ਦਿਆਲ ਨੂੰ ਤੁਮ ਸਰਾ ਉਪਤਿਆਰ ਕਿਆ ਕੀਜੇ। ਜੇ ਆਪ ਨੂੰ ਭਾਵੇ ਮਹਾਰਾਜ ਸਾਨੂੰ ਬਖਸ਼ੀ ਲਓ।
ਹਮ ਅਪਰਾਧੀ ਰਾਖੇ ਗੁਰ ਸੰਗਤੀ,
ਇਹ ਸਾਧ ਸੰਗਤ ਜੀ, ਗੁਰੂ ਅਮਰਦਾਸ ਸਾਹਿਬ ਜੀ ਨੇ ਸਾਨੂੰ ਗੁਨਾਹਗਾਰਾਂ ਨੂੰ ਆਪਦੀ ਸੰਗਤ ਵਿੱਚ ਮੇਲ ਕੇ ਰੱਖ ਲਿਆ।
ਉਪਦੇਸ਼ ਦਿਓ ਹਰ ਨਾਮ ਛਡਾਵੈ।
ਹਜ਼ੂਰ ਨੇ ਉਪਦੇਸ਼ ਬਖਸ਼ਿਆ ਕਿ ਪਰਮੇਸ਼ਰ ਦਾ ਨਾਮ ਇਹ ਗੁਰਸਿੱਖ ਛੁਡਾ ਲਵੇਗਾ ਤੈਨੂੰ ਜਨਮ ਮਰਨ ਤੋਂ।
ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ,
ਇਹ ਮੇਰੇ ਸਤਿਗੁਰੂ ਆਪ ਦੇ ਕਿਹੜੇ ਕਿਹੜੇ ਗੁਣ ਕਹੀਏ, ਕਹੇ ਨਹੀਂ ਜਾ ਸਕਦੇ।
ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ।
ਜਦੋਂ ਗੁਰੂ ਜੀ ਉਪਕਾਰ ਵਾਲੇ ਬਚਨ ਬੋਲਦੇ ਹੋ, ਜੋ ਮੁਖੋਂ ਕਹੋ ਸੇਵਕ ਬੈਠੀ ਹੈ, ਸੁਖ ਨਾਨਕ ਅੰਤ ਨ ਜਾਣਾ। ਆਪ ਸੱਚੇ ਪਾਤਸ਼ਾਹ ਆਪਣੀ ਗੱਦੀ ਸਾਨੂੰ ਦੇ ਕੇ ਚੌਥਾ ਸਰੂਪ ਬਣਾ ਦਿੱਤਾ। ਕਿਉਂ ਜਦੋਂ ਆਪ ਬੋਲੇ ਕਿ ਸਾਡਾ ਸਰੂਪ ਹਨ ਗੁਰੂ ਰਾਮਦਾਸ ਸਾਹਿਬ ਜੀ, ਅਸੀਂ ਹੈਰਾਨ ਹੋ ਜਾਂਦੇ ਹਾਂ ਕਿ ਸਾਡੇ 'ਚ ਕੋਈ ਗੁਣ ਨਹੀਂ ਸੀ, ਆਪ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ। ਜਦੋਂ ਗੁਰੂ ਮਹਾਰਾਜ ਸਾਹਿਬ ਆਪਦੇ ਉਪਕਾਰਾਂ ਨੂੰ ਬੋਲਦੇ ਹੈ, ਇੱਕੋ ਉਪਕਾਰ ਦਾ ਅੰਤ ਨਹੀਂ ਪਾਇਆ ਜਾਂਦਾ ਸਾਡੇ ਪਾਸੋਂ, ਅਸੀਂ ਹੈਰਾਨ ਹੋ ਜਾਂਦੇ ਹਾਂ, ਬਸਮਾਦ ਹੋ ਜਾਂਦੇ ਹਾਂ। ਜਦੋਂ ਗੁਰੂ ਮਹਾਰਾਜ ਸਾਹਿਬ ਆਪ ਬੋਲਦੇ ਹੋ ਕਿ ਇਹ ਸਿੱਖ ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅਸੀਂ ਬਸਮਾਦ ਹੋ ਜਾਂਦੇ ਹਾਂ ਆਪਦੇ ਗੁਣਾਂ ਨੂੰ ਬੋਲਦੇ ਹੋਏ, ਆਪਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾਂਦਾ।
ਹਮ ਜੈਸੇ ਅਪਰਾਧੀ ਔਰ ਕੋਈ ਰਾਖੈ।
ਅਸੀਂ ਜਦੋਂ ਮਾਤਾ ਪਿਤਾ ਨੇ ਕਿਹਾ ਕਿ ਇਹ ਪੁੱਤਰ ਕੋਈ ਕੰਮ ਕਰਿਆ ਕਰ, ਲਾਹੌਰ ਦੇ ਵਿੱਚ ਮਾਤਾ ਨੇ ਚਨੇ ਉਬਾਲ ਕੇ ਦੇ ਦਿੱਤੇ, ਚੰਗੇਰ ਲੈ ਕੇ ਜਦੋਂ ਗਏ ਬਾਜ਼ਾਰ ਵਿੱਚ, ਸਾਰੇ ਬੱਚੇ ਜਿੰਨੇ ਆ ਹੋਕਾ ਦਿੰਦੇ ਫਿਰਦੇ ਵੀ ਘੁੰਗਣੀਆਂ ਲੈ ਲਓ। ਆਪ ਜੀ ਬੋਲਦੇ ਨਹੀਂ, ਇੱਕ ਕਿਨਾਰੇ ਨਾਲ ਬਾਜ਼ਾਰ 'ਚ ਖੜੇ, ਡੱਬੀ ਬਾਜ਼ਾਰ ਤੋਂ ਨਿਕਲ ਕੇ ਸੰਗਤ ਗੁਰੂ ਅਮਰਦਾਸ ਸਾਹਿਬ ਦੇ ਦਰਬਾਰ ਨੂੰ ਚਲੀ ਆ ਰਹੀ ਹੈ। ਇੱਕ ਸਿੱਖ ਨੇ ਕਿਹਾ ਵੀ ਘੁੰਗਣੀਆਂ ਮੈਂ ਸਿੱਖਾਂ ਨੂੰ ਵਰਤਾ ਦਿਆਂ, ਮੈਨੂੰ ਦੇ ਦੇ। ਇੱਕ ਬੁੱਕ ਭਰ ਕੇ ਆਪ ਨੂੰ ਚੰਗੇਰ ਵਿੱਚੋਂ ਦਿੱਤਾ। ਫਿਰ ਉਹ ਕਹਿੰਦਾ ਇੱਕ ਨਾਲ ਤਾਂ ਸਰਨਾ ਨਹੀਂ, ਅਖੀਰ ਦੋ ਬੁੱਕ ਦਿੱਤੇ, ਤਿੰਨ ਤੇ ਸਾਰੀ ਚੰਗੇਰ ਹੀ ਉਲਾਤੀ।
ਇਹਦੇ ਪੱਲੇ ਵਿੱਚ ਜਦੋਂ ਸਿੱਖ ਦੇ ਪਾਤੀ, ਇਹ ਸਾਰਿਆਂ ਨੂੰ ਵਰਤਾਉਣ ਲੱਗ ਗਿਆ ਸੰਗਤ ਤੁਰੀ ਜਾਂਦੀ ਨੂੰ। ਉਸ ਵੇਲੇ ਪਿਤਾ ਦੇ ਕੋਲੇ ਆਏ, ਪਿਤਾ ਨੇ ਲਾਲ ਅੱਖਾਂ ਕੱਢੀਆਂ। ਉਸੇ ਵੇਲੇ ਮਹਾਰਾਜ ਸਾਹਿਬ ਸੰਕੋਚ ਦੇ ਨਾਲ ਪਿੱਛੇ ਵਾਪਸ ਹੋ ਕੇ ਸੰਗਤ ਨਾਲ ਰਲ ਕੇ ਸ੍ਰੀ ਗੋਇੰਦਵਾਲ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆ ਗਏ। ਉਹ ਬਚਨ ਮਹਾਰਾਜ ਸਾਹਿਬ ਪਿਛਲਾ ਚੇਤੇ ਕਰਾਉਂਦੇ ਆ। ਤੇ ਮਹਾਰਾਜ ਜੀ ਘੁੰਗਣੀਆਂ ਵੇਚਣ ਵਾਸਤੇ ਘਰਦਿਆਂ ਨੂੰ ਭੇਜੇ ਸੀ। ਉਹ ਸੰਗਤ ਨੂੰ ਵਰਤਾਤੀਆਂ ਦੇਖ ਕੇ ਸਾਨੂੰ ਪਿਤਾ ਅਪਰਾਧੀ ਸਮਝਿਆ ਸੀ, ਆਪ ਤੋਂ ਬਿਨਾਂ ਹੋਰ ਕੌਣ ਰੱਖ ਸਕਦਾ ਸੀ, ਤੁਸੀਂ ਸੱਚੇ ਪਾਤਸ਼ਾਹ ਸਾਨੂੰ ਰੱਖ ਲਿਆ।
ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ,
ਸਾਡੇ ਜੈਸੇ ਗੁਨਾਹਗਾਰਾਂ ਨੂੰ ਮਹਾਰਾਜ ਹੋਰ ਕੌਣ ਰੱਖ ਸਕਦਾ ਜਿਸ ਤਰ੍ਹਾਂ ਤੁਸੀਂ ਰੱਖ ਲਿਆ।
ਜੈਸੇ ਹਮ ਸਤਿਗੁਰ ਰਾਖ ਲੀਏ ਛਡਾਏ।
ਜਿਸ ਪ੍ਰਕਾਰ ਸਤਿਗੁਰੂ ਸਾਨੂੰ ਜੰਮਣ ਮਰਨ ਤੋਂ ਛੁਡਾ ਕੇ, ਬੰਧਨਾਂ ਤੋਂ ਛੁਡਾ ਕੇ ਸਤਿਗੁਰੂ ਆਪ ਦੀ ਸ਼ਰਨ ਵਿੱਚ ਰੱਖਿਆ ਹੈ।
ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ,
ਹੇ ਮੇਰੇ ਸਤਿਗੁਰੂ ਅਮਰਦਾਸ, ਤੁਸੀਂ ਸਾਡੇ ਪਿਤਾ ਹੋ, ਤੁਸੀਂ ਸਾਡੇ ਮਾਤਾ ਰੂਪ ਹੋ,
ਤੂੰ ਗੁਰ ਬੰਧਪ ਮੇਰਾ ਸਖਾ ਸਖਾਏ।
ਤੁਸੀਂ ਮੇਰੇ ਬੰਧੂ ਸੰਬੰਧੀ ਹੋ, ਤੁਸੀਂ ਮੇਰੇ ਸਖਾ ਪਿਆਰੇ ਮਿੱਤਰ ਹੋ, ਪਰਲੋਕ ਵੀ ਸਖਾ ਸਹਾਇਤਾ ਕਰਨ ਵਾਲੇ ਪਿਆਰੇ ਤੋਂ ਪਿਆਰੇ ਹੋ ਤੁਸੀਂ।
ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ,
ਇਹ ਸਤਿਗੁਰਾ ਜੋ ਸਾਡੀ ਵਿਧੀ ਸੀ, ਗਰੀਬੀ ਘਰ ਚ ਆਉਣੇ ਕਰਕੇ ਘੁੰਗਣੀਆਂ ਵੇਚਣ ਵਾਸਤੇ ਮਾਪਿਆਂ ਨੇ ਭੇਜਤਾ ਸੀ, ਐਸੀ ਗਰੀਬੀ ਦੀ ਸਾਡੀ ਹਾਲਤ ਸੀ। ਹੇ ਮੇਰੇ ਸਤਿਗੁਰੂ ਜੀ,
ਸਾ ਬਿਧ ਤੁਮ ਹਰ ਜਾਣ ਹੋ ਆਪੇ।
ਉਹ ਸਾਡੀ ਵਿਧੀ ਦੀ ਕਲਿਆਣ ਕਰਨ ਦੀ ਆਪ ਹੀ ਜਾਣਦੇ ਹੋ ਮਹਾਰਾਜ, ਐਸੀ ਹਾਲਤ ਸੀ ਸਾਡੀ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ,
ਅਸੀਂ ਸੰਗਤ ਨਾਲ ਮਿਲ ਕੇ ਆਪਦੀ ਸ਼ਰਨ ਵਿੱਚ ਆ ਗਏ। ਅਸੀਂ ਰੁਲਦੇ ਫਿਰਦੇ ਸੀ, ਕੋਈ ਗੱਲ ਨਹੀਂ ਸੀ ਸਾਡੀ ਪੁੱਛਦਾ।
ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।
ਇਹ ਪੂਜਨੀਕ ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਜੀ ਸਾਨੂੰ ਕੀੜਿਆਂ ਨੂੰ ਗੁਰਤਾ ਗੱਦੀ ਦੇ ਦਿੱਤੀ, ਚੌਥਾ ਸਰੂਪ ਬਣਾਤਾ, ਬੀਬੀ ਭਾਨੀ ਦਾ ਆਨੰਦ ਕਰਾਤਾ ਉਹਦੀ ਪੁੱਤਰੀ ਦਾ। ਇਉਂ ਕੀੜਿਆਂ ਨੂੰ ਵੀ ਸਾਨੂੰ ਸਥਾਪਨ ਕਰ ਲਿਆ, ਗੁਰਤਾ ਗੱਦੀ ਦੇ ਤੇ ਬਿਰਾਜਮਾਨ ਕਰਤਾ। ਕੀੜੇ ਤੁੱਛ ਜੀਵ ਸੀ ਅਸੀਂ, ਸਾਨੂੰ ਬ੍ਰਹਮ ਰੂਪ ਕਰਕੇ ਸਥਾਪਨ ਕਰ ਦਿੱਤਾ।
ਧੰਨ ਧੰਨ ਗੁਰੂ ਨਾਨਕ ਜਨ ਕੇਰਾ,
ਧੰਨ ਸਤਿਗੁਰੂ ਨਾਨਕ ਦੇਵ ਜੀ ਸਾਡੇ ਜਨਾਂ ਦੇ, ਧੰਨ ਗੁਰੂ ਅੰਗਦ ਸਾਹਿਬ ਸਾਡੇ ਜਨਾਂ ਦੇ, ਧੰਨ ਗੁਰੂ ਅਮਰਦਾਸ ਸਾਹਿਬ ਗੁਰੂ ਨਾਨਕ ਰੂਪ ਸਾਡੇ ਜਨਾਂ ਦੇ ਪਿਆਰੇ।
ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ।
ਜੇ ਸਤਿਗੁਰਾਂ ਨਾਲ ਮਿਲਣੇ ਕਰਕੇ ਸੋਗ ਜਿਹੜੇ ਵਿਛੋੜੇ ਦੇ ਸੀ, ਸੰਮੁਖ ਤਪਣਾ ਸੀ ਜਿਹੜਾ ਚਿੱਦਾ ਪਰਮੇਸ਼ਰ ਦੀ ਨਾਮ ਪ੍ਰਾਪਤੀ ਕਰਕੇ ਇਹ ਸਾਰੇ ਚੱਕੇ ਗਏ ਜੰਮਣ ਮਰਨ ਦੇ ਦੁੱਖ ਆਦਿਕਾਂ ਦੇ, ਆਦਿ ਵਿਆਧੀ ਉਪਾਧੀ ਆਦਿਕ ਸੰਤਾਪ ਸਮਕ ਤਪਣਾ ਸੀ ਜਿਹੜਾ ਅਧਿਆਤਮ ਅਧਿ ਭੂਤ ਅਧਿਦੈਵ ਆਦਿਕ ਸਾਰੇ ਦੁੱਖ ਚੱਕੇ ਗਏ, ਆਪਦੀ ਕਿਰਪਾ ਐਸੀ ਹੋਈ।
ਗੌੜੀ ਬੈਰਾਗਣ ਮਹੱਲਾ ਚੌਥਾ। ਕੰਚਨ ਨਾਰੀ ਮਹਿ ਜੀਉ ਲੋਭਤ ਹੈ,
ਇਹ ਜੀਵ ਵਿਛੜੇ ਹੋਏ ਕਿਸ ਪ੍ਰਕਾਰ ਤੇਰੇ ਨਾਲੋਂ ਮਹਾਰਾਜ, ਕਿਹਨਾਂ ਚੀਜ਼ਾਂ 'ਚ ਲੱਗੇ ਹੋਏ ਹੈ। ਮੇਰੇ ਰਾਮ ਇਹ ਨੀਚ ਕਰਮ ਹਰ ਮੇਰੇ, ਸਾਡੇ ਹੇ ਹਰੀ ਜੀਆਂ ਦੇ ਦੋਸ਼ਾਂ ਨੂੰ ਰੋਕ ਕੇ ਆਪ ਦੇ ਵਿੱਚ ਕਹਿੰਦੇ ਹਨ।
ਕੰਚਨ ਨਾਰੀ ਮਹਿ ਜੀਉ ਲੋਭਤ ਹੈ,
ਇਹ ਚਾਹੁੰਦੇ ਜੀਵ ਸਾਡੇ ਕੋਲੇ ਕੰਚਨ ਸੇਨਾ ਬਹੁਤ ਹੋਵੇ ਤੇ ਚੰਗੀਆਂ ਚੰਗੀਆਂ ਸੋਨੇ ਦੇ ਰੰਗ ਵਾਲੀਆਂ ਇਸਤਰੀਆਂ ਹੋਣ, ਇਹਨਾਂ ਵਿੱਚ ਜੀਵ ਹਰ ਵਕਤ ਵਿਸ਼ਈਆਂ ਪੁਰਖਾਂ ਦਾ ਲੁਭਾਇ ਮੋਹਨ ਹੋ ਰਿਹਾ ਹੈ।
ਮੋਹ ਮੀਠਾ ਮਾਇਆ।
ਮਾਇਆ ਦੇ ਜੋੜਨ ਵਿੱਚ ਬੜਾ ਮਾਇਆ ਪਿਆਰੀ ਲੱਗਦੀ ਹੈ, ਮਿੱਠਾ ਮੋਹ ਸੰਬੰਧੀਆਂ ਦੇ ਵਿੱਚ ਲੱਗਾ ਹੋਇਆ ਪਿਆਰੇ ਲੱਗਦੇ ਹੈ, ਮਿੱਠੇ ਤੇਲੀਏ ਦੀ ਨਹੀਂ ਆਈ। ਇਸ ਮਾਇਆ ਦੇ ਪਦਾਰਥਾਂ ਦੇ ਨਾਲ ਮੋਹ ਕਰਕੇ ਮਿੱਠਾ ਸਮਝਿਆ ਹੈ।
ਘਰ ਮੰਦਰ ਘੋੜੇ ਖੁਸ਼ੀ,
ਘਰ ਕੱਚੇ ਬਣਾਉਣ ਵਿੱਚ, ਮੰਦਰ ਪੱਕੇ ਹਵੇਲੀਆਂ ਬਣਾਉਣ ਤੇ ਚੰਗੇ ਘੋੜੇ ਸਵਾਰੀਆਂ ਵਾਸਤੇ ਇਹਨਾਂ ਚੀਜ਼ਾਂ 'ਚ ਖੁਸ਼ ਹੁੰਦਾ ਚਿੱਤ, ਖੁਸ਼ੀ ਮੰਨਦੇ ਹਾਂ।
ਮਨ ਅਨ ਰਸ ਲਾਇਆ।
ਮਨ ਨੂੰ ਹੋਰਨਾਂ ਰਸਾਂ ਵਿੱਚ, ਦੁਆਏ ਦੇ ਰਸਾਂ 'ਚ ਲਾ ਛੱਡਿਆ ਹੈ।
ਹਰ ਪ੍ਰਭ ਚਿਤ ਨਾ ਆਵਈ,
ਹੇ ਹਰੀ ਪ੍ਰਭੂ, ਆਪ ਚੇਤੇ ਨਹੀਂ ਕਦੇ ਆਉਂਦੇ ਜੀਆਂ ਦੇ।
ਕਿਉ ਛੂਟਾ ਮੇਰੇ ਹਰ ਰਾਇਆ।
ਹੇ ਮੇਰੇ ਹਰੀ ਰਾਇਆ ਜੀ, ਕਿਸ ਪ੍ਰਕਾਰ ਸਾਡਾ ਛੁੱਟਣਾ ਹੋਵੇ? ਅਸੀਂ ਤਾਂ ਫਸਣ ਵਾਲੇ ਆ, ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਕੋਈ ਆਈ ਹਾਲਤ ਹੈ।
ਮੇਰੇ RAM ਇਹ ਨੀਚ ਕਰਮ ਹਰ ਮੇਰੇ,
ਹੇ ਮੇਰੇ ਰਾਮ ਪਰਮੇਸ਼ਰ, ਇਹ ਮੇਰੇ ਸਾਡੇ ਮੇਰ ਕਰਕੇ ਜਿਹੜੇ ਕੰਮ ਹੈ ਨੀਚ ਹਨ, ਭੈੜੇ ਕੰਮ ਹਨ, ਇਹਨਾਂ ਪਦਾ ਦਾਤ ਪਿਆਰੀ ਬਿਸਰਿਆ ਦਾਤਾਰਾ ਵਿੱਚ ਫਸੇ ਪਏ ਹਾਂ।
ਗੁਣਵੰਤਾ ਹਰ ਹਰ ਦਇਆਲ।
ਹੇ ਮੇਰੇ ਵਾਹਿਗੁਰੂ, ਤੂੰ ਗੁਣਵੰਤਾ ਪਰਉਪਕਾਰ ਕਰਨ ਵਾਲਾ ਹੈ। ਹੇ ਹਰਿ ਪਰਮੇਸ਼ਰ, ਦਇਆ ਦਾ ਘਰ ਹੈ ਆਪ।
ਕਰ ਕਿਰਪਾ ਬਖਸ਼ ਅਵਗਣ ਸਭ ਮੇਰੇ।
ਕਿਰਪਾ ਕਰੋ ਮਹਾਰਾਜ, ਸਾਰੇ ਗੁਨਾਹਾਂ ਨੂੰ ਬਖਸ਼ ਲਓ, ਆਪਦੇ ਨਾਮ ਵਿੱਚ ਜੋੜੋ ਸਾਨੂੰ, ਆਪਦੀ ਸ਼ਰਨ ਵਿੱਚ ਲਾਓ।
ਰਹਾਉ। ਕਿਛ ਰੂਪ ਨਹੀਂ ਕਿਛ ਜਾਤ ਨਾਹੀ,
ਸੋਹਣਾ ਰੂਪ ਹੋਣੇ ਕਰਕੇ ਵੀ ਰੂਪਵੰਤ ਹੋਏ ਨਾਹੀ ਮੋਹ ਹੈ, ਪ੍ਰਭ ਕੀ ਜੋਤ ਸਗਲ ਘਟ ਸੋ ਹੈ। ਜੇ ਰੂਪ ਕਰਕੇ ਮੋਹੇ ਜਾਈਏ, ਮੋਰ ਥੋੜੇ ਰੂਪ ਵਾਲੇ, ਤਿੱਤਰ ਥੋੜੇ, ਤੋਤੇ ਸਾਵੇ ਹੀ ਹਨ। ਇਸ ਕਰਕੇ ਰੂਪ ਨਾ ਸਮਝਣਾ, ਚਿੱਟੀ ਚਮੜੀ ਦਾ ਨਾਮ ਰੂਪ ਨਹੀਂ ਹੈ। ਦੇਸਾਂ ਦੇ ਤੇ ਬਥੇਰੇ ਰੂਪ ਹੁੰਦੇ ਹਨ, ਕੋਈ ਕੁਲ ਵਾਲੀ ਉਹ ਬੀਬੀ ਨਹੀਂ ਬਣ ਜਾਂਦੀ। ਇਸੇ ਪ੍ਰਕਾਰ ਰੂਪ ਇੱਥੇ ਦਿਲ ਦੀ ਸਫਾਈ ਦਾ ਅਰਥ ਸਮਝਣਾ ਕਿ ਮਹਾਰਾਜ ਸਾਡਾ ਦਿਲ ਦੀ ਸਫਾਈ ਜਿਹੜੀ ਹੈ, ਮਨ ਸਾਫ਼ ਹੋ ਕੇ ਆਪਦੇ ਵਿੱਚ ਜੁੜਨਾ, ਇਹ ਸਾਡਾ ਰੂਪ ਨਹੀਂ ਹੈ, ਦਿਲ ਦੀ ਸਫਾਈ ਰੂਪ।
ਕਿਛ ਜਾਤ ਨਾਹੀ,
ਅਚਿੱਤ ਕੁਲ ਰੂਪੀ ਸਾਡੀ ਜਾਤ ਵੀ ਨਹੀਂ, ਹਰ ਵਕਤ ਅਸੀਂ ਦੇਹ ਮਾਨ ਦੇ ਚ ਹੀ ਫਸੇ ਰਹਿੰਦੇ ਹਾਂ।
ਕਿਛ ਢੰਗ ਨਾ ਮੇਰਾ।
ਕੋਈ ਗਿਆਨ ਦਾ ਢੰਗ ਤਰੀਕਾ ਵੀ ਨਹੀਂ ਮਹਾਰਾਜ ਸਾਡਾ, ਸਾਨੂੰ ਨਿਰਮਲ ਗਿਆਨ ਉਜਲ ਗਿਆਨ ਵੀ ਨਹੀਂ
ਕਿਆ ਮੋਹ ਲੈ ਬੋਲਹਿ ਗੁਣ ਬਿਹੂਨ।
ਨਾ ਸਰਵਣ ਗਿਆਨ ਹੈ, ਨਾ ਮੰਨਣ ਗਿਆਨ ਹੈ, ਕੋਈ ਵੀ ਢੰਗ ਤਰੀਕਾ ਨਹੀਂ ਹੈ।
ਕਿਆ ਮੋਹ ਲੈ ਬੋਲਹਿ ਗੁਣ ਬਿਹੂਨ।
ਕਿਹੜਾ ਮੂੰਹ ਲੈ ਕੇ ਮਹਾਰਾਜ ਆਪਦੇ ਅੱਗੇ ਬੋਲੀਏ ਵੀ ਸਾਨੂੰ ਬਖਸ਼ ਲੈ, ਅਸੀਂ ਤਾਂ ਮਹਾਰਾਜ ਗੁਣਾਂ ਤੋਂ ਰਹਿਤ ਹਾਂ ਜੀ।
ਨਾਮ ਜਪਿਆ ਨਾ ਤੇਰਾ।
ਇਹ ਮਹਾਰਾਜ ਆਪ ਦੇ ਨਾਮ ਜਪਣ ਦੀ ਆਗਿਆ, ਸਵਾਸ ਸਵਾਸ ਸਿਮਰਨ ਦੀ, ਉਹ ਆਪ ਦਾ ਨਾਮ ਅਸੀਂ ਜਪਿਆ ਹੀ ਨਹੀਂ, ਐਡੇ ਬੇਮੁਖ ਰਹੇ ਹਾਂ।
ਹਮ ਪਾਪੀ ਸੰਗ ਗੁਰ ਉਬਰੇ।
ਅਸੀਂ ਸੀ ਤਾਂ ਭਾਈ ਗੁਨਾਹਗਾਰ, ਪਰ ਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਨਾਲ ਮਿਲ ਕੇ ਬਚ ਗਏ ਹਾਂ।
ਪੁੰਨ ਸਤਿਗੁਰ ਕੇਰਾ।
ਇਹ ਕੋਈ ਸਾਡਾ ਪੁੰਨ ਤਾਂ ਨਾ ਵੀ ਸਾਡੇ ਪੁੰਨਾਂ ਨਾਲ ਬਖਸ਼ ਲਿਆ, ਇਹ ਪੁੰਨ ਤਾਂ ਸਤਿਗੁਰੂ ਸਾਹਿਬ ਦਾ ਹੀ ਹੈ ਨਾ ਸਾਰਾ, ਗੁਰੂ ਮਹਾਰਾਜ ਸਾਹਿਬ ਦਾ ਪੁੰਨ ਹੈ, ਸਾਡਾ ਕੋਈ ਪੁੰਨ ਨਹੀਂ ਸੀ, ਤਾਂ ਪਾਪੀ ਸੀ। ਗੁਰੂ ਸਾਹਿਬ ਦੀ ਸੰਗਤ ਕਰਕੇ ਬਚੇ ਹਾਂ। ਇਹ ਸਤਿਗੁਰਾਂ ਦਾ ਪੁੰਨ ਹੈ, ਪਰਉਪਕਾਰ ਹੈ ਜਿਹੜਾ ਬਖਸ਼ ਲਿਆ ਸਾਨੂੰ।
ਸਭ ਜੀਉ ਪਿੰਡ ਮੁਖ ਨੱਕ ਦੀਆ।
ਇਹ ਮੇਰੇ ਵਾਹਿਗੁਰੂ ਆਪ ਨੂੰ ਉਪਕਾਰ ਕੀਤਾ ਸਾਡੇ ਤੇ, ਸਾਰਿਆਂ ਨੂੰ ਜੀਵ ਸੂਖਮ ਸਰੀਰ ਦਿੱਤਾ ਹੈ, ਮੁਖ ਬੋਲਣ ਵਾਸਤੇ ਦਿੱਤਾ ਹੈ, ਨੱਕ ਸੁਗੰਧੀ ਲੈਣ ਵਾਸਤੇ ਦਿੱਤਾ ਹੈ, ਇਹ ਪਾਣੀ ਪੀਣ ਵਾਸਤੇ, ਵਰਤਾਵਾ ਕਰਨ ਵਾਸਤੇ ਦਿੱਤਾ ਹੈ, ਅੰਨ ਆਦਿਕ
ਵਰਤਨ ਕਉ ਪਾਣੀ। ਅੰਨ ਖਾਣਾ ਕੱਪੜ ਪਹਿਨਣ ਦੀਆ।
ਅੰਨ ਖਾਣ ਵਾਸਤੇ ਦਿੱਤਾ ਹੈ, ਕੱਪੜੇ ਪਹਿਨਣ ਵਾਸਤੇ। ਕਪਾਹ ਆਦਿਕ ਨਾ ਹੁੰਦੀ ਕਿੱਥੋਂ ਪਹਿਰ ਲੈਂਦੇ, ਨਾਂਗੇ ਮੁਲਕ ਐਵੇਂ ਤੁਰੇ ਫਿਰਦੇ ਹੈ। ਸੋ ਅੰਨ ਖਾਣ ਵਾਸਤੇ ਦਿੱਤਾ ਹੈ ਆਪ ਨੇ, ਕੱਪੜਾ ਪਹਿਨਣ ਵਾਸਤੇ ਦਿੱਤਾ ਹੈ।
ਰਸ ਅੰਨ ਭੁਗਾਣੀ।
ਅਨੇਕ ਤਰ੍ਹਾਂ ਦੇ ਰਸ ਹੋਰ ਵੀ ਭੋਗਣ ਵਾਸਤੇ ਸਪਰਸ਼ ਆਦਿਕਾਂ ਦੇ ਆਪ ਨੇ ਬਖਸ਼ੇ ਹੈ।
ਜਿਨ ਦੀਏ ਸੋ ਚਿਤ ਨਾ ਆਵਈ।
ਜਿਸ ਆਪ ਨੂੰ ਵਾਹਿਗੁਰੂ ਇਹ ਸਾਰੇ ਪਦਾਰਥ ਦਿੱਤੇ ਹੈ, ਉਹ ਸਾਡੇ ਚੇਤੇ ਨਹੀਂ ਆਉਂਦੇ, ਐਡਾ ਉਪਕਾਰ ਹੈ ਆਪ ਕਾ।
ਪਸ਼ੂ ਹਉ ਕਰ ਜਾਣੀ।
ਇਹ ਜੀਵ ਪਸ਼ੂ ਹਉਮੈ ਕਰਕੇ ਜਾਂਦਾ, ਮੈਂ ਆਪਦੇ ਉਦਮ ਨਾਲ ਅੰਨ ਪੈਦਾ ਕੀਤਾ, ਉਦਮ ਨਾਲ ਬਸਤਰ ਪਹਿਰਦਾ ਹਾਂ, ਉਦਮ ਦੇ ਨਾਲ ਵਿਆਹ ਕਰਾਏ ਹੈ, ਇਹ ਰਸ ਭੋਗਦਾ ਹਾਂ। ਸੋ ਇਹ ਪਸ਼ੂ ਹਉਮੈ ਕਰਕੇ ਆਪਦੇ ਹੀ ਮੰਨੀ ਬੈਠਾ ਹੈ।
ਸਭ ਕੀਤਾ ਤੇਰਾ ਵਰਤਦਾ।
ਹੇ ਮੇਰੇ ਵਾਹਿਗੁਰੂ, ਇਹ ਸਭ ਕੁਝ ਕੀਤਾ ਹੋਇਆ ਆਪ ਦਾ ਹੀ ਵਰਤ ਰਿਹਾ ਹੈ।
ਤੂੰ ਅੰਤਰ ਜਾਮੀ।
ਤੂੰ ਸਾਰਿਆਂ ਦੇ ਅੰਦਰਲਾ ਜਾਣਨ ਵਾਲਾ ਅੰਤਰਜਾਮੀ ਹੈ।
ਹਮ ਜੰਤ ਵਿਚਾਰੇ ਕਿਆ ਕਰਹਿ।
ਅਸੀਂ ਮਹਾਰਾਜ ਜੀ ਤੁੱਛ ਹਾਂ, ਵਿਚਾਰੇ ਕੀ ਕਰ ਸਕਦੇ ਹਾਂ ਤੁੱਛ।
ਸਭ ਖੇਲ ਤੂੰ ਸੁਆਮੀ।
ਇਹ ਸਾਰਾ ਆਪ ਦਾ ਖੇਲ ਅਨੰਤ ਭਾਂਤ ਤੇ ਪਸਰਿਆ, ਆਪ ਦਾ ਹੀ ਮਾਲਕਾ ਖੇਲ ਹੈ ਸਾਰਾ।
ਜਨ ਨਾਨਕ ਹਾਟ ਵਿਹਾਜਿਆ।
ਹੇ ਗਰੀਬ ਨਵਾਜ਼, ਤਾਂ ਸਾਧ ਸੰਗਤ ਰੂਪੀ ਹੱਟ ਵਿੱਚ ਤੇਰੇ ਮੁੱਲ ਖਰੀਦੇ ਹੋਏ ਗੋਲੇ ਹਾਂ।
ਹਰ ਗੁਲਮ ਗੁਲਾਮੀ।
ਹੇ ਹਰੀ, ਤੇਰੇ ਗੁਲਮ ਗੁਲਾਮੀ, ਗੁਲਾਮਾਂ ਦੇ ਗੁਲਾਮ ਹਾਂ। ਗੁਲਮ ਕੰਮ ਕਰਨ ਵਾਲੇ ਗੁਲਾਮੀ ਦਾਸ ਹਾਂ, ਆਪਦੇ ਟਹਿਲੂਏ ਹਾਂ ਸੱਚੇ ਪਾਤਸ਼ਾਹ। ਜਿਸ ਕਾਰਜ ਕੰਮ 'ਚ ਅਸੀਂ ਲਾਉ, ਉਹ ਗੁਲਮ ਕੰਮ ਦੇ ਤਾਈਂ ਕਰਨ ਵਾਲੇ ਅਸੀਂ ਗੁਲਾਮੀ ਹਾਂ, ਦਾਸ ਹਾਂ, ਟਹਿਲੂਏ ਹਾਂ, ਗੁਲਾਮ ਹਾਂ।
ਗੌੜੀ।
ਗੁਲਾਮਾਂ ਦੇ ਵੀ ਗੁਲਾਮ ਹਾਂ ਅਸੀਂ, ਦਾਸਾਂ ਦੇ ਵੀ ਦਾਸ ਹਾਂ।